ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਦੂਸਰਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਤੇ ਇਹ ਅੰਦੋਲਨ ਜਿਹੜਾ ਹੈ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਵੱਲੋਂ ਇਹ ਫੈਸਲਾ ਲਿਆ ਹੈ ਕਿ 30 ਦਸੰਬਰ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ। ਤੇ ਇਹ ਪੰਜਾਬ ਬੰਦ ਜੋ ਕਿ ਸਵੇਰੇ 7 ਵਜੇ ਤੋਂ ਸ਼ੁਰੂ ਹੋਵੇਗਾ ਤੇ ਸ਼ਾਮ ਦੇ 4 ਵਜੇ ਤੱਕ ਚੱਲੇਗਾ। ਤੇ ਇਹ ਪੰਜਾਬ ਬੰਦ ਜਿਹੜਾ ਕਿ ਮੁਕੰਮਲ ਤੌਰ ਤੇ ਬੰਦ ਹੋਵੇਗਾ। ਤੇ ਇਹਦੇ ਵਿੱਚ ਕਿਹੜੀ-ਕਿਹੜੀਆਂ ਚੀਜ਼ਾਂ ਬੰਦ ਹੋਣਗੀਆਂ, ਜਿਵੇਂ ਕਿ ਰੇਲ ਆਵਾਜਾਈ ਹੋਊਗੀ, ਸੜਕਾਂ ਦੀ ਆਵਾਜਾਈ ਹੋਊਗੀ, ਦੁਕਾਨਾਂ ਜੋ ਕਿ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ, ਸਰਕਾਰੀ ਗੈਰ ਸਰਕਾਰੀ ਜਿਹੜੇ ਆ ਦਫ਼ਤਰ ਆ ਉਹ ਵੀ ਬੰਦ ਰਹਿਣਗੇ ਤੇ ਪ੍ਰਾਈਵੇਟ ਵਹੀਕਲ ਆ ਜੋ ਹਨ ਉਹ ਵੀ ਨਹੀਂ ਚੱਲਣਗੇ। ਤੇ ਗੈਸ ਸਟੇਸ਼ਨ ਹੋ ਗਏ, ਪੈਟਰੋਲ ਪੰਪ ਹੋ ਗਏ, ਸਬਜ਼ੀ ਮੰਡੀਆਂ ਹੋ ਗਈਆਂ, ਦੁੱਧ ਦੀ ਸਪਲਾਈ ਹੋ ਗਈ, ਇਹ ਜੋ ਕਿ ਸਾਰੇ ਮੁਕੰਮਲ ਤੌਰ ਤੇ ਬੰਦ ਰਹਿਣਗੇ। ਤੇ ਇਜਾਜ਼ਤ ਕਿਹਨਾਂ ਨੂੰ ਮਿਲਣਗੀ? ਜਿਨ੍ਹਾਂ ਦਾ ਇਸ 30 ਤਰੀਕ ਨੂੰ, 30 ਦਸੰਬਰ ਨੂੰ ਜਿਨ੍ਹਾਂ ਦੇ ਵਿਆਹ ਰੱਖੇ ਹੋਏ ਨੇ, ਉਹਨਾਂ ਨੂੰ ਜਾਣ ਦੀ ਇਜਾਜ਼ਤ ਮਿਲੇਗੀ। ਬਾਕੀ ਐਮਰਜੈਂਸੀ ਸੇਵਾਵਾਂ ਜਿਵੇਂ ਐਂਬੂਲੈਂਸ ਹੋ ਗਈ ਜਾਂ ਫਿਰ ਆਪਣੀ ਪੁਲਿਸ ਦੀਆਂ ਗੱਡੀਆਂ ਜਾਂ ਫਿਰ ਹੋਰ ਸਰਕਾਰੀ ਗੱਡੀਆਂ ਆ, ਉਹਨਾਂ ਨੂੰ ਚੱਲਣ ਦੀ ਜੋ ਕਿ ਇਜਾਜ਼ਤ ਮਿਲੇਗੀ। ਬਾਕੀ ਇਹਨਾਂ ਦੇ ਨਾਲ ਨਾਲ ਜਿਨ੍ਹਾਂ ਦੇ ਇੰਟਰਵਿਊ ਹੈ ਉਹਨਾਂ ਨੂੰ ਵੀ ਜਾਣ ਦੀ ਇਜਾਜ਼ਤ ਮਿਲੇਗੀ। 200 ਤੋਂ ਲੈ ਕੇ 300 ਜਗ੍ਹਾ ਦੇ ਉੱਤੇ ਜੋ ਕਿ ਹੈ ਨਾਕਾਬੰਦੀ ਹੋਵੇਗੀ। ਤੇ ਸਾਡੇ ਵੱਲੋਂ ਆਮ ਜਨਤਾ ਨੂੰ, ਜੋ ਕਿ ਪੰਜਾਬ ਦੀ ਜਨਤਾ, ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿੰਨਾ ਹੋ ਸਕੇ ਆਪਣੇ ਘਰ ਵਿੱਚ ਰਹੋ, ਕਿਉਂਕਿ ਪੂਰਾ ਮੁਕੰਮਲ ਤੌਰ ਤੇ ਪੰਜਾਬ ਬੰਦ ਦਾ ਐਲਾਨ ਕੀਤਾ ਹੈ। ਜੇਕਰ ਤੁਸੀਂ ਬਾਹਰ ਨਿਕਲਦੇ ਹੋ ਤੇ ਤੁਹਾਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਇਸ ਲਈ ਸਾਡੇ ਵੱਲੋਂ ਬੇਨਤੀ ਹੈ ਕਿ ਜਿੰਨਾ ਹੋ ਸਕੇ ਤੁਸੀਂ ਆਪਣੇ ਘਰ ਦੇ ਵਿੱਚ ਹੀ ਰਹੋ।